ਕੈਨੇਡਾ ਦੀ ਸਿਆਸਤ ਸਰਗਰਮ ਰਹੇ ਸਿਆਸਤਦਾਨ ਉੱਜਲ ਦੋਸਾਂਝ ਨੇ ਜਰਨੀ ਆਫਟਰ ਮਿਡਨਾਈਟ ਨਾਂ ਦੀ ਕਿਤਾਬ ਲਿਖੀ ਹੈ, ਸਾਡੇ ਨਾਲ ਨੇ। ਸਰ, ਇਹ ਕਿਤਾਬ ਲਿਖਣ ਦੀ ਜ਼ਰੂਰਤ ਤੁਹਾਨੂੰ ਕਿਉਂ ਪਿਆ, ਕਿਉਂ ਲੱਗਿਆ ਤੁਹਾਨੂੰ ਜ਼ਿੰਦਗੀ 'ਚ ਕਿ ਇਹ ਕਿਤਾਬ ਲਿਖਣੀ ਚਾਹੀਦੀ ਹੈ?
ਦੇਖੋ, ਜ਼ਰੂਰਤ ਤਾਂ ਕਿਸੇ ਚੀਜ਼ ਦੀ ਵੀ ਨਹੀਂ ਹੈ। ਮੈਂ ਮਹਿਸੂਸ ਕਰਦਾ ਕਿ ਹਰ ਮਨੁੱਖ ਦੀ ਕਹਾਣੀ ਜਿਹੜੀ ਆ ਉਹ ਇੰਪੋਰਟੈਂਟ ਹੈ, ਤੁਹਾਡੀ ਕਹਾਣੀ ਵੀ ਇੰਪੋਰਟੈਂਟ ਹੈ। ਇਹ ਸਾਡੀਆਂ ਸਾਰਿਆਂ ਦੀਆਂ ਕਹਾਣੀਆਂ ਰਲ ਕੇ ਸੂਬਿਆਂ ਦੀਆਂ, ਮੁਲਕਾਂ ਦੀਆਂ ਕਹਾਣੀਆਂ ਬਣਦੀਆਂ। ਤੇ ਮੈਂ ਜਦੋਂ ਮੇਰੇ ਨਾਨਾ ਜੀ ਦੀ ਡੈਥ ਹੋਈ, ਮੇਰੇ ਫਾਦਰ ਦੀ ਡੈਥ ਹੋਈ, ਮੈਂ ਮਹਿਸੂਸ ਕੀਤਾ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਉਹ ਲਿਖਣ ਯੋਗ ਸੀ ਤੇ ਉਹਨਾਂ ਨੇ ਲਿਖਿਆ ਕੁਛ ਨਹੀਂ, ਮੈਂ ਵੀ ਸਿਆਣਪ ਨਹੀਂ ਕੀਤੀ। ਤੇ ਜਦੋਂ ਮੈਂ ਹੁਣ ਰਿਟਾਇਰ ਹੋਇਆ ਤੇ ਮੈਂ ਮਹਿਸੂਸ ਕੀਤਾ ਕਿ ਮੈਂ ਆਪਣੀ ਜ਼ਿੰਦਗੀ ਦਾ ਜਿਹੜਾ ਵਕਤ ਆ ਉਹਨੂੰ ਉਲੀਕਾਂ, ਤਾਂ ਕਿ ਜਿਹੜੇ ਮੇਰੇ ਬੱਚੇ ਆ ਜਾਂ ਮੇਰੇ ਗ੍ਰੈਂਡ ਚਿਲਡਰਨ ਆ, ਉਹ ਦੇਖਣਗੇ ਵੀ ਜਦੋਂ ਬੁੜ੍ਹਾ ਹੁੰਦਾ ਸੀ ਇੱਥੇ ਉਹਨੇ ਕੀ ਕੀਤਾ, ਉਦੋਂ ਜ਼ਿੰਦਗੀ ਕਿੱਦਾਂ ਦੀ ਸੀ, ਕਿਹੜੀਆਂ ਕਿਹੜੀਆਂ ਜੱਦੋ-ਜਹਿਦਾਂ ਸਨ, ਕਿ ਕੀ ਸੋਸ਼ਲ, ਇਕਨੋਮਿਕ, ਕਲਚਰਲ ਹਿਸਟਰੀ ਕੀ ਸੀ ਉਸ ਵੇਲੇ ਦੀ। ਇਹ ਜਿਹੜੀ ਕਿਤਾਬ ਹੈ ਸਿਰਫ ਇਸੇ ਲਈ ਨਹੀਂ ਵੀ ਕੋਈ MLA ਬਣ ਗਿਆ ਜਾਂ ਕੋਈ ਅਟਾਰਨੀ ਜਨਰਲ ਬਣ ਗਿਆ ਜਾਂ ਕੋਈ ਪ੍ਰੀਮੀਅਰ ਬਣ ਗਿਆ। ਉਹ ਤਾਂ ਸਾਰੇ ਲੋਕਾਂ ਨੂੰ ਪਤਾ ਹੀ ਹੁੰਦਾ ਪੇਪਰਾਂ 'ਚ ਜਿਹੜਾ ਆਇਆ ਹੁੰਦਾ। ਇਹ ਜਿਹੜੀ ਕਿਤਾਬ ਹੈ ਇਹਦੇ ਵਿੱਚ 3/4 ਹਿੱਸਾ ਜਿਹੜਾ ਹੈ ਉਹ ਮੇਰੀ ਬਾਕੀ ਜ਼ਿੰਦਗੀ ਦਾ ਹੈ ਤੇ ਚੌਥਾ ਹਿੱਸਾ ਸਿਰਫ ਉਦੋਂ ਤੋਂ ਜਦੋਂ ਤੋਂ ਮੈਂ ਇਲੈਕਟ ਹੋਇਆ, ਕਿਉਂਕਿ ਮੈਂ ਮਹਿਸੂਸ ਕਰਦਾ ਜਿਹੜੀ ਬਾਕੀ ਦੀ ਜ਼ਿੰਦਗੀ ਹੈ ਨਾ, ਬਾਕੀ ਲੋਕਾਂ ਵਰਗੀ ਜਿਹੜੀ ਜ਼ਿੰਦਗੀ ਹੈ ਉਹ ਇੰਪੋਰਟੈਂਟ ਜ਼ਿੰਦਗੀ ਹੈ।
ਸਿਆਸਤ ਦੇ ਅੰਦਰ ਤੁਸੀਂ ਉੱਥੇ ਸਰਗਰਮ ਰਹੇ, ਕੀ ਫਰਕ ਆ ਉੱਥੋਂ ਦੀ ਸਿਆਸਤ ਤੇ ਇੱਥੋਂ ਦੀ ਸਿਆਸਤ 'ਚ? ਇੱਥੇ ਵੀ ਗੱਲਾਂ ਹੋ ਰਹੀਆਂ ਨੇ, ਹੁਣ ਆਮ ਆਦਮੀ ਪਾਰਟੀ ਆ ਰਹੀ ਹੈ, ਨਵਾਂ ਅਲਟਰਨੇਟਿਵ ਆ ਰਿਹਾ, ਕੀ ਲੱਗਦਾ ਤੁਹਾਨੂੰ ਕੀ ਫਰਕ ਆ?
ਦੇਖੋ, ਅਸੀਂ ਚਾਹੁੰਦੇ ਹਾਂ ਬਾਹਰ ਬੈਠੇ ਕਿ ਮੁਲਕ ਵਧੀਆ ਬਣੇ। ਅੱਗੇ ਪੰਜਾਬ ਪੀਪਲਸ ਪਾਰਟੀ ਮਿਸਟਰ ਬਾਦਲ, ਮਨਪ੍ਰੀਤ ਬਾਦਲ ਦੀ ਸੀ, ਲੋਕ ਬੜੇ ਖੁਸ਼ ਸੀ ਵੀ ਨਵੀਂ ਚੀਜ਼ ਉੱਭਰੀ ਹੈ ਕੋਈ, ਉਹ ਨਹੀਂ ਚੱਲੀ। ਹੁਣ ਆਮ ਆਦਮੀ ਬਾਰੇ ਲੋਕ ਚਾਹੁੰਦੇ ਸਨ ਵੀ ਬੜੀ ਵਧੀਆ ਚੀਜ਼ ਆ, ਇਹ ਚੱਲੀ ਆ, ਤੇ ਲੇਕਿਨ ਹੁਣ ਉਹਦੇ ਵਿੱਚ ਵੀ ਕੁਛ ਤਰੇੜਾਂ ਨਜ਼ਰ ਆ ਰਹੀਆਂ, ਕੁਛ ਨੁਕਸ ਨਜ਼ਰ ਆ ਰਹੇ ਆ, ਤੇ ਉਹਦੇ ਨਾਲ ਕੁਛ ਲੋਕ ਡਿਸਅਪੁਆਇੰਟ ਜਿਹੜੇ ਬਾਹਰਲੇ ਲੋਕ ਆ, ਕਿਉਂਕਿ ਬਾਹਰੋਂ ਲੋਕ ਗਦਰ ਪਾਰਟੀ ਵਾਲੇ ਵੀ ਜਦੋਂ ਆਏ ਸੀ ਆਜ਼ਾਦ ਕਰਾਉਣ ਮੁਲਕ ਨੂੰ, ਬਾਹਰੋਂ ਲੋਕ ਇਸ ਕਰਕੇ ਧਿਆਨ ਦਿੰਦੇ ਆ ਕਿ ਮੁਲਕ ਚੰਗਾ ਬਣੇ, ਉਹਨਾਂ ਨੂੰ ਹੋਰ ਤਾਂ ਕੋਈ ਖਾਹਿਸ਼ ਨਹੀਂ ਹੈ, ਉਹਨਾਂ ਨੂੰ ਕੀ ਮਿਲ ਜਾਣਾ ਵਿੱਚੋਂ। ਤੇ ਉਸ ਖਾਹਿਸ਼ ਦੇ ਆਧਾਰ ਤੇ ਜਿਹੜੀ ਚੀਜ਼ ਉਹਨਾਂ ਨੂੰ ਚੰਗੀ ਲੱਗਦੀ ਉਹਦੀ ਉਹ ਸਪੋਰਟ ਕਰਦੇ ਆ। ਤੇ ਆਪ ਦੀ ਬੜੀ ਬੜੀ ਸਪੋਰਟ ਸੀ, ਹੁਣ ਥੋੜ੍ਹੀ ਜਿਹੀ 2 ਮਹੀਨੇ ਤੋਂ ਘੱਟ ਆ।
ਫਰਕ ਕੀ ਹੈਗਾ ਉੱਥੋਂ ਦੀ ਸਿਆਸਤ ਤੇ ਇੱਥੋਂ ਦੀ ਸਿਆਸਤ 'ਚ, ਕੀ ਫਰਕ ਹੈ?
ਉੱਥੋਂ ਦੀ ਸਿਆਸਤ ਦੇਖੋ ਨਾ, ਉੱਥੇ ਜਿੱਦਾਂ ਮੈਂ ਹੁਣ ਖੁੱਲ੍ਹ ਕੇ ਗੱਲਾਂ ਕੀਤੀਆਂ, ਇੱਦਾਂ ਦੀ ਸਿਆਸਤ ਉੱਥੇ ਤੁਸੀਂ ਖੁੱਲ੍ਹ ਕੇ ਗੱਲਾਂ ਕਰ ਸਕਦੇ ਆ, ਤੁਹਾਨੂੰ ਕਿਸੇ ਨੇ ਬੰਦ ਨਹੀਂ ਕਰਨਾ, ਤੁਹਾਨੂੰ ਕਿਸੇ ਨੇ ਧਾਰਮਿਕ ਡੱਬੇ 'ਚ ਬੰਦ ਨਹੀਂ ਕਰਨਾ, ਤੁਹਾਨੂੰ ਕਿਸੇ ਨੇ ਕਾਸਟ ਦੇ ਡੱਬੇ 'ਚ ਬੰਦ ਨਹੀਂ ਕਰਨਾ, ਤੇ ਤੁਹਾਨੂੰ ਕਿਸੇ ਨੇ ਦੁਆਬੇ ਜਾਂ ਮਾਲਵੇ ਦੇ ਡੱਬੇ 'ਚ ਬੰਦ ਨਹੀਂ ਕਰਨਾ। ਤੇ ਉਹ ਜਿਹੜੀ ਸਿਆਸਤ ਆ ਉਹ ਫਿਰ ਖੁੱਲ੍ਹੀ ਸਿਆਸਤ ਆ, ਲਿਬਰਲ ਸਿਆਸਤ ਹੈ, ਡੈਮੋਕ੍ਰੈਟਿਕ ਸਿਆਸਤ ਆ। ਮੈਂ ਸਮਝਦਾ ਉਹ ਵਧੀਆ, ਇੱਥੇ ਵੀ ਇੱਦਾਂ ਹੋਣੀ ਚਾਹੀਦੀ ਹੈ ਕਿ ਇੱਥੇ ਵੀ ਆਈਡੀਅਲਸ ਨੂੰ ਲੜਨਾ ਚਾਹੀਦਾ, ਆਈਡੀਆਜ਼ ਦੀ ਲੜਾਈ ਚਾਹੀਦੀ ਹੈ। ਇਸ ਗੱਲ ਦੀ ਲੜਾਈ ਨਹੀਂ ਚਾਹੀਦੀ ਕੁਰਸੀ ਮੇਰੀ ਹੋਵੇ ਜਾਂ ਤੇਰੀ ਹੋਵੇ, ਇੱਥੇ ਤਾਂ ਕੁਰਸੀ ਦੀ ਲੜਾਈ ਹੈ ਨਾ।
ਮਾਂ ਬੋਲੀ ਪੰਜਾਬੀਆਂ ਲਈ ਬੜਾ ਵੱਡਾ ਇਸ਼ੂ ਆ, ਤੁਹਾਨੂੰ ਕਿਉਂ ਨਹੀਂ ਲੱਗਿਆ ਕਿ ਇਹ ਕਿਤਾਬ ਤੁਸੀਂ ਨਾਲ ਪੰਜਾਬੀ 'ਚ ਵੀ ਲਿਖੋ?
ਨਹੀਂ, ਦੇਖੋ, ਅੰਗਰੇਜ਼ੀ 'ਚ ਲਿਖਣਾ, ਮੈਂ ਸਾਰੀ ਉਮਰ ਸਿਆਸਤ ਜਿਹੜੀ ਅੰਗਰੇਜ਼ੀ 'ਚ ਕੀਤੀ ਹੈ ਤੇ ਅੰਗਰੇਜ਼ੀ 'ਚ ਲਿਖਣਾ ਮੇਰੇ ਲਈ ਸੁਖਾਲਾ ਸੀ। ਪੰਜਾਬੀ 'ਚ ਲਿਖਣਾ ਮੇਰੇ ਲਈ ਜਿਹੜੀ ਵੋਕੈਬਲਰੀ ਹੈ ਸਿਆਸਤ ਦੀ, ਉਹ ਮੇਰੇ ਕੋਲ ਪੰਜਾਬੀ ਦੀ ਹੈ ਨਹੀਂ। ਵੈਸੇ ਮੇਰੀ ਪੰਜਾਬੀ ਤੁਹਾਡੇ ਨਾਲੋਂ ਵਧੀਆ।
ਤੇ ਮੈਂ ਚਾਹੁੰਦਾ ਜੇ ਕੋਈ ਚੰਗਾ ਤਰਜਮਾਕਾਰ ਮਿਲੇ ਤੇ ਉਹਨੂੰ ਇਹਨੂੰ ਪੰਜਾਬੀ
ਮੇਰੇ ਨਾਲ ਵਧੀਆ ਕਿਵੇਂ ਤੁਸੀਂ ਮਤਲਬ ਮੇਰੀ ਪੰਜਾਬੀ ਜੱਜ ਕਰ ਲਈ, ਮੇਰੀ ਪੰਜਾਬੀ
ਨੋ, ਮੇਰੀ ਪੰਜਾਬੀ, ਕਿਉਂਕਿ ਮੈਨੂੰ ਪਤਾ ਮੇਰੀ ਪੰਜਾਬੀ 99.9% ਬੰਦਿਆਂ ਨਾਲੋਂ ਵਧੀਆ। ਮੈਂ ਪੰਜਾਬ ਚੋਂ ਜੰਮਿਆ ਪਲਿਆ, ਮੈਂ ਪੰਜਾਬ ਦੇ ਲੇਖ ਅੱਜ ਵੀ ਤੁਹਾਨੂੰ 5 ਮਿੰਟਾਂ 'ਚ ਲਿਖ ਦਿੰਦਾ। ਲੇਕਿਨ ਸਿਆਸੀ ਪੰਜਾਬੀ ਲਿਖਣੀ, ਜ਼ਿੰਦਗੀ ਦੇ ਤਜਰਬਿਆਂ ਦੀ, ਸਿਆਸੀ ਤਜਰਬਿਆਂ ਦੀ ਪੰਜਾਬੀ ਲਿਖਣੀ, ਉਹ ਮੇਰੇ ਲਈ ਮੁਸ਼ਕਲ ਹੈ, ਕਿਉਂਕਿ
ਇਹ ਕਿਤਾਬ ਪੰਜਾਬੀਆਂ ਲਈ ਲਿਖੀ ਆ ਜਾਂ ਉੱਥੋਂ ਦੇ ਲੋਕਾਂ ਲਈ ਲਿਖੀ ਆ, ਜਾਂ ਤੁਹਾਨੂੰ ਲੱਗਦਾ ਪੂਰੀ ਦੁਨੀਆ ਦੇ ਅੰਦਰ ਕੋਈ ਵੀ ਇਹ ਤੋਂ ਇੰਸਪੀਰੇਸ਼ਨ ਲੈ ਸਕਦਾ?
ਦੇਖੋ, ਮੈਂ ਇਹ ਕਿਤਾਬ ਆਪਣੇ ਤਜਰਬੇ ਦੀ ਲਿਖੀ ਆ। ਮੈਂ ਮਹਿਸੂਸ ਕਰਦਾ ਇਹ ਤਜਰਬਾ ਜਿਹੜਾ ਆ, ਇਹ ਰੈਲੇਵੈਂਟ ਆ ਕੈਨੇਡਾ ਲਈ, ਇੱਕ ਇਮੀਗ੍ਰੈਂਟ ਦੀ ਕਹਾਣੀ ਆ। ਇੱਥੇ ਲਈ ਰੈਲੇਵੈਂਟ ਆ, ਇੱਕ ਇੰਡੀਅਨ ਦੀ ਕਹਾਣੀ ਆ, ਤੇ ਮੈਂ ਸਮਝਦਾ ਇਹਨਾਂ ਦੋਨਾਂ ਸਮਾਜਾਂ ਲਈ ਰੈਲੇਵੈਂਟ ਆ।
ਇੱਥੋਂ ਦੇ ਪੋਲੀਟੀਸ਼ੀਅਨਾਂ 'ਚ ਲਿਟਰੇਚਰ ਦਾ ਬਿਲਕੁਲ ਇੰਟਰਸਟ ਨਹੀਂ, ਨਾ ਉਹ ਪੜ੍ਹਦੇ ਨੇ ਨਾ ਲਿਖਦੇ ਨੇ, ਬਹੁਤ ਘੱਟ ਜਿਹੜੇ ਪੋਲੀਟੀਸ਼ੀਅਨ ਨੇ ਲਿਟਰੇਚਰ ਨਾਲ ਜੁੜੇ ਹੋਏ ਨੇ। ਤੁਹਾਡੇ ਉੱਥੇ ਕਾਫੀ ਵੱਡੇ ਪੱਧਰ ਤੇ ਲਿਟਰੇਚਰ ਨਾਲ ਜੁੜੇ ਹੋਏ ਪੋਲੀਟੀਸ਼ੀਅਨ।
ਦੇਖੋ ਜੀ, ਪੜ੍ਹੇ ਲਿਖੇ ਆਦਮੀ ਆ ਸਾਰੇ, ਤੇ ਪੜ੍ਹੇ ਲਿਖੇ ਆਦਮੀ ਕਿਤਾਬਾਂ ਪੜ੍ਹਦੇ ਆ, ਖਰੀਦਦੇ ਆ। ਰੀਡਿੰਗ ਦਾ ਬੜਾ ਸ਼ੌਕ ਆ ਲੋਕਾਂ ਨੂੰ ਕੈਨੇਡਾ ਦੇ ਵਿੱਚ। ਛੋਟਾ ਜਿਹਾ ਮੁਲਕ ਆ, ਬਹੁਤ ਕਿਤਾਬਾਂ ਵਿਕ ਜਾਂਦੀਆਂ। ਹਾਂਜੀ।
ਪ੍ਰਵਾਸੀ ਪੰਜਾਬੀਆਂ ਦਾ ਕਿਉਂ ਆਗਾ ਕਿ ਉੱਥੋਂ ਦੀ ਪੋਲਿਟਿਕਸ 'ਚ ਘੱਟ ਇੰਟਰਸਟ ਹੁੰਦਾ, ਇੱਥੇ ਜ਼ਿਆਦਾ ਇੰਟਰਸਟ ਲੈਂਦੇ ਨੇ? ਇਹ ਕੀ ਗੱਲ ਹੈਗੀ ਕਿ ਇੱਥੇ ਦੀ ਸਿਆਸਤ, ਚਾਹੇ ਮਨਪ੍ਰੀਤ ਬਾਦਲ ਦਾ ਫਨੋਮਨਾ ਚਾਹੇ ਆਮ ਆਦਮੀ ਦਾ, ਪ੍ਰਵਾਸੀ ਪੰਜਾਬੀ ਬਹੁਤ ਜ਼ਿਆਦਾ ਇੰਟਰਸਟ ਲੈਂਦੇ ਨੇ।
ਨਹੀਂ, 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 ਤੁਸੀਂ ਗਲਤ ਸਮਝਦੇ ਆ। ਉੱਥੇ ਇੰਟਰਸਟ ਲੈਂਦੇ। ਜਦੋਂ ਮੈਂ ਸੀ ਪ੍ਰੋਵਿੰਸ਼ੀਅਲ ਪੋਲਿਟਿਕਸ ਦੇ ਵਿੱਚ, ਪ੍ਰੀਮੀਅਰ ਬਣਨ ਤੋਂ ਪਹਿਲਾਂ ਸਾਡੇ ਤਿੰਨ ਐਮਐਲਏ ਸਨ, ਤਿੰਨ ਕੈਬਨਿਟ ਮਿਨਿਸਟਰ ਸੀ ਬੀਸੀ ਦੇ ਸੂਬੇ 'ਚ। ਅੱਜ ਤੁਹਾਡੇ ਚਾਰ ਕੈਬਨਿਟ ਮਿਨਿਸਟਰ ਹੈ। ਉੱਥੇ ਵੀ ਇੰਟਰਸਟ ਲੈਂਦੇ ਆ।
ਪਰ ਜਿੰਨੀ ਸਰਗਰਮੀ ਜਿੰਨੀ
ਨਹੀਂ, ਉਹ ਇੰਨੀ ਦਿਖਾਉਂਦੇ ਆ ਤੁਹਾਨੂੰ, ਸੁਣ ਤੁਸੀਂ ਧਿਆਨ ਨਹੀਂ ਦਿੰਦੇ ਉਦੋਂ। ਉਹ ਇੰਨੀ ਸਰਗਰਮੀ ਦਿਖਾਉਂਦੇ ਉਦੋਂ ਵੀ, ਲੇਕਿਨ ਇੱਥੇ ਲਈ ਉਹਨਾਂ ਲਈ ਈਜ਼ੀ ਹੋ ਜਾਂਦਾ ਇਨ ਦਾ ਸੈਂਸ ਵੀ ਉਹਨਾਂ ਨੂੰ, ਜਿਹੜੇ ਲੋਕ ਨਵੇਂ ਗਏ ਹੁੰਦੇ ਨਾ, ਉਹਨਾਂ ਨੂੰ ਇੰਡੀਆ ਦੀ ਸਿਆਸਤ ਛੇਤੀ ਸਮਝ ਆ ਜਾਂਦੀ, ਕੈਨੇਡੀਅਨ ਸਿਆਸਤ ਥੋੜ੍ਹੀ ਔਖੀ ਸਮਝ ਆਉਂਦੀ ਹੈ।
ਪ੍ਰਵਾਸ ਬੜਾ ਪੁਰਾਣਾ ਇਸ਼ੂ ਆ, ਪੰਜਾਬੀ ਪ੍ਰਵਾਸ ਇੱਕ ਸਦੀ ਤੋਂ ਪਹਿਲਾਂ ਕਰਦੇ ਰਹੇ ਨੇਗੇ। ਤੁਹਾਨੂੰ ਕੀ ਲੱਗਦਾ, ਪ੍ਰਵਾਸ ਲੋੜਾਂ 'ਚੋਂ ਹੁੰਦਾ ਜਾਂ ਪੰਜਾਬੀਆਂ ਦੀ ਫਿਤਰਤ 'ਚ ਪ੍ਰਵਾਸ ਆ ਚੁੱਕਾ ਕਿ ਪ੍ਰਵਾਸ ਕਰਨਾ ਹੀ ਕਰਨਾ? ਬਹੁਤ ਵੱਡੇ ਪੱਧਰ ਤੇ ਕਿਹਾ ਜਾਂਦਾ ਕਿ ਜਹਾਜ਼ ਲਾ ਦਿੱਤੇ ਜਾਣ ਤਾਂ ਸਾਰਾ ਪੰਜਾਬ ਹੀ ਬਾਹਰ ਜਾਣ ਨੂੰ ਤਿਆਰ ਬੈਠਾ ਹੈਗਾ।
ਇਹ ਇਕੱਲੇ ਪੰਜਾਬੀ ਨਹੀਂ ਪ੍ਰਵਾਸ ਕਰਦੇ, ਸਾਰਾ ਇੰਡੀਆ ਪ੍ਰਵਾਸ ਕਰਦਾ। ਹੁਣ ਤਾਂ ਇੰਡੀਆ ਦੇ ਬਹੁਤ ਸਾਰੇ ਹਿੱਸਿਆਂ ਚੋਂ ਲੋਕ ਜਾਂਦੇ ਆ। ਅੱਗੇ ਯੂਪੀ ਬਿਹਾਰ ਚੋਂ ਗਏ ਆ ਸੈਂਕੜੇ ਸਾਲ ਪਹਿਲਾਂ ਲੋਕ, ਜਿਹੜੇ ਫੀਜੀ 'ਚ ਗਏ ਆ, ਇੱਧਰ ਵੈਸਟ ਇੰਡੀਜ਼ 'ਚ ਗਏ ਆ। ਪੰਜਾਬੀ ਬਹੁਤ ਘੱਟ ਗਏ ਆ, ਤੇ ਹੁਣ ਸਾਊਥ 'ਚੋਂ ਵੀ ਬਹੁਤ ਲੋਕ ਜਾਂਦੇ ਆ। ਸੋ ਇਦਾਂ ਦੀ ਗੱਲ ਨਹੀਂ ਕੋਈ ਵੀ।
ਉਮੀਦ ਲੱਗਦੀ ਹੈ ਕਿ ਪੰਜਾਬ ਕਦੇ ਜਿਹੜੇ ਸੁਪਨਿਆਂ ਦਾ ਤੁਸੀਂ ਉੱਥੇ ਦੇਖ ਰਹੇ ਹੋ, ਉੱਥੋਂ ਦੀ ਪੋਲਿਟਿਕਸ, ਉੱਥੋਂ ਦੇ ਸਮਾਜ ਦੇਖ ਰਹੇ ਹੋ, ਪੰਜਾਬ ਦੇ ਅੰਦਰ ਕਦੇ ਇਸ ਤਰ੍ਹਾਂ ਦੀ ਪੋਲਿਟਿਕਸ ਹੋਊ, ਪੰਜਾਬ ਦੀ ਸੁਸਾਇਟੀ 'ਚ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਡਿਵੈਲਪ ਹੋਣਗੀਆਂ ਕਿ ਵਾਕਈ?
ਦੇਖੋ ਜੀ, ਮੈਂ ਇਹ ਸਮਝਦਾ ਕਿ ਜਿੰਨਾ ਚਿਰ ਇੱਕ ਸਧਾਰਨ ਮਨੁੱਖ ਆ, ਉਹ ਦੂਜੇ ਮਨੁੱਖ ਨੂੰ ਮੱਥਾ ਟੇਕੀ ਜਾਂਦਾ, ਓਨਾ ਚਿਰ ਗਲਤ ਗੱਲਾਂ ਦੇ ਖਿਲਾਫ ਬਗਾਵਤ ਦਾ ਮਾਦਾ ਜਿਹੜਾ ਉਹ ਪੈਦਾ ਨਹੀਂ ਹੋ ਸਕਦਾ। ਮੈਂ ਇਸ ਗੱਲ ਦਾ ਧਾਰਨੀ ਆ।
ਬੜੇ ਰੈਵੋਲੂਸ਼ਨਰੀ ਵਿਚਾਰ ਦੇ ਰਹੇ ਹੋ ਤੁਸੀਂ। ਕਿਹੜੀ ਆਈਡੀਓਲੋਜੀ ਤੁਹਾਨੂੰ ਲੱਗਦਾ ਜਾਂ ਕਿਹੜੀ ਧਾਰਾ ਹੈਗੀ ਜਿਹੜੀ ਦੁਨੀਆ?
ਮਨੁੱਖ ਆਪਣੇ ਦਿਮਾਗ ਨਾਲ ਸੋਚੇ।
ਮਨੁੱਖ ਇਹ ਸੋਚੇ ਵੀ ਮੈਂ ਇੱਕ ਉਹ ਬੰਦਾ ਮੇਰੇ ਨਾਲੋਂ ਅਮੀਰ ਹੈ ਜਾਂ ਵੱਡੀ ਉਮਰ ਦਾ ਆ ਜਾਂ ਉਹਦੇ ਕੋਲ ਜ਼ਿਆਦਾ ਤਾਕਤ ਹੈ, ਮੈਂ ਉਹ ਐਵੇਂ ਗੋਡੇ ਹੱਥ ਲਾਈ ਜਾਂਦਾ, ਬੱਚਿਆਂ ਤੋਂ ਐਵੇਂ ਗੋਡੀ ਹੱਥ ਲਵਾਈ ਜਾਂਦੇ ਆ। ਉਹ ਜਿਹੜੇ ਮਨੁੱਖਾਂ ਨੂੰ ਤੁਸੀਂ ਗੋਡੀ ਹੱਥ ਲਵਾਈ ਜਾਂਦੇ ਜਿਨ੍ਹਾਂ ਤੋਂ, ਉਹ ਸੋਚਣਗੇ ਕਿੱਦਾਂ ਆਜ਼ਾਦ ਤੌਰ ਤੇ? ਜਿੰਨਾ ਚਿਰ ਤੁਹਾਡੇ ਮੁਲਕ ਦੇ ਲੋਕ ਆਜ਼ਾਦ ਤੌਰ ਤੇ ਸੋਚਦੇ ਨਹੀਂ, ਤੁਹਾਡਾ ਮੁਲਕ ਅਸਲੀ ਤੌਰ ਤੇ ਆਜ਼ਾਦ ਹੀ ਕਿੱਦਾਂ ਹੋਊਗਾ? ਤੁਹਾਡੀ ਸਿਆਸਤ ਆਜ਼ਾਦ ਕਿੱਦਾਂ ਹੋਊਗੀ?
ਮੈਂ ਤੁਹਾਨੂੰ ਅੰਦਰ ਵੀ ਸਵਾਲ ਕੀਤਾ, ਉਦੋਂ ਮੈਨੂੰ ਲੱਗਦਾ ਮੇਰੇ ਸਵਾਲ ਦਾ ਜਵਾਬ ਨਹੀਂ ਆਇਆ। ਵੈਸਟ ਵੀ ਕ੍ਰਾਈਸਿਸ 'ਚ ਆ, ਬਹੁਤ ਵੱਡੇ 'ਚ, ਇਕਨੋਮੀ ਕ੍ਰਾਈਸਿਸ 'ਚ ਆ, ਸੋਸ਼ਲ ਕ੍ਰਾਈਸਿਸ 'ਚ ਆ। ਮੈਂ ਉਹੀ ਕਹਿ ਰਿਹਾ ਗਾ ਕਿ ਤੁਹਾਨੂੰ ਕੀ ਲੱਗਦਾਗਾ ਕਿ ਹੱਲ ਕੀ ਹੈਗਾ? ਕੋਈ ਆਈਡੀਓਲੋਜੀ ਇਹਦਾ ਹੱਲ ਆ? ਕੀ ਹੱਲ ਹੈਗਾ?
ਤੁਸੀਂ ਆਈਡੀਓਲੋਜੀ ਨਾ ਲੱਭੋ ਹੱਲ, ਤੁਹਾਨੂੰ ਆਈਡੀਓਲੋਜੀ 'ਚ ਹੱਲ ਨਹੀਂ ਲੱਭਣੇ, ਤੁਹਾਨੂੰ ਚੰਗੇ ਸਿਧਾਂਤਾਂ 'ਚ ਲੱਭਣੇ ਆ। ਉਹ ਕਿਸੇ ਇੱਕ ਆਈਡੀਓਲੋਜੀ 'ਚ ਚੰਗੇ ਸਿਧਾਂਤ ਨਹੀਂ ਹੈ, ਉਹ ਸਾਰੀ ਦੁਨੀਆ ਦੇ ਚੰਗੇ ਸਿਧਾਂਤਾਂ 'ਚੋਂ ਤੁਸੀਂ ਖੋਜ ਕਰੋ ਜਾਂ ਨਵੇਂ ਪੈਦਾ ਕਰੋ। ਇੱਕ ਐਵੇਂ ਕੈਦੀ ਨਾ ਹੋ। ਆਪਣੇ ਇੱਥੇ ਆਦਤ ਹੈ, ਕੋਈ ਮਾਰਕਸ ਦਾ ਕੈਦੀ ਆ, ਕੋਈ ਗਾਂਧੀ ਦਾ ਕੈਦੀ ਆ, ਕੋਈ ਕਿਸੇ ਹੋਰ ਦਾ ਕੈਦੀ ਆ। ਉਹ ਕੈਦੀ ਨਾ ਬਣੋ, ਆਜ਼ਾਦ ਹੋ ਕੇ ਸੋਚੋ।
ਜਿਉਂ-ਜਿਉਂ ਕ੍ਰਾਈਸਿਸ ਵੱਧ ਰਿਹਾ ਹੈਗਾ, ਖਾਸ ਤੌਰ ਤੇ ਇੰਡੀਅਨ ਸੁਸਾਇਟੀ ਅੰਦਰ, ਏਸ਼ੀਅਨ ਸੁਸਾਇਟੀ ਦੇ ਅੰਦਰ, ਰਿਲੀਜਨ ਵੱਲ ਨੂੰ ਲੋਕਾਂ ਦੀ ਮੂਵਮੈਂਟ ਪਿਛਲੇ ਟਾਈਮ 'ਚ ਵਧੀ ਹੈਗੀ, ਘਟੀ ਨਹੀਂ ਹੈਗੀ, ਬਾਵਜੂਦ ਇਹਦੇ ਕਿ ਰੈਸ਼ਨਲਿਜ਼ਮ ਬਹੁਤ ਸਾਰੀਆਂ ਗੱਲਾਂ ਕਰਦਾ। ਕੀ ਕਾਰਨ ਆ ਕਿ ਰਿਲੀਜਨ ਵੱਲ ਨੂੰ ਲੋਕ ਜ਼ਿਆਦਾ ਮੂਵ ਹੋ ਰਹੇ ਨੇ?
ਦੇਖੋ ਜੀ, ਇੱਥੇ ਤਾਂ ਰਿਲੀਜਨ ਲੋਕਾਂ ਦੀ ਬਜਾਏ ਤਾਂ ਜਿਹੜੇ ਪੋਲੀਟੀਸ਼ਨ ਆ ਉਹੀ ਟਿੱਕੇ ਲਵਾਈ ਜਾਂਦੇ ਥਾਂ ਥਾਂ ਜਾ ਕੇ। ਸੋ ਜਿੱਦਾਂ ਜਿੱਦਾਂ ਦੀ ਅਗਵਾਈ ਮਿਲਣੀ ਲੋਕਾਂ ਨੂੰ, ਉੱਦਾਂ ਦਾ ਲੋਕਾਂ ਨੇ ਕਰਨਾ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਪੋਲੀਟੀਸ਼ੀਅਨਾਂ ਦੇ ਤੌਰ ਦੇ ਉੱਤੇ, ਕਿਉਂਕਿ ਪੋਲੀਟੀਸ਼ੀਅਨ ਰਿਲੀਜਨ ਨੂੰ ਮੰਨਦੇ ਨੇ ਜਾਂ ਪੋਲੀਟੀਸ਼ੀਅਨ ਬਾਬਿਆਂ ਦੇ ਜਾ ਕੇ ਮੱਥੇ ਟੇਕਦੇ ਨੇ, ਇਸ ਕਰਕੇ ਲੋਕ ਜਾਂਦੇ ਨੇ, ਜਾਂ ਕੋਈ ਹੋਰ ਵੀ ਕਾਰਨ ਹੈਗਾ?
ਦੇਖੋ, ਮੈਂ ਧਰਮ ਦਾ ਐਕਸਪਰਟ ਨਹੀਂ ਹੈ, ਉਹ ਤੁਸੀਂ ਕਿਸੇ ਹੋਰ ਨਾਲ ਗੱਲ ਕਰੋ, ਲੇਕਿਨ ਜਿੰਨੀ ਧਾਰਮਿਕ ਅੰਧ ਵਿਸ਼ਵਾਸੀ ਇਸ ਮੁਲਕ 'ਚ ਆ, ਮੈਂ ਕਿਤੇ ਨਹੀਂ ਦੇਖੀ ਹੈ।
ਸੋ ਇਹ ਸਨ Ujjal Dosanjh, ਜਿਨ੍ਹਾਂ ਦਾ ਕਹਿਣਾ ਗਾ ਕਿ ਉਹਨਾਂ ਨੇ ਕਿਤਾਬ ਜੋ ਲਿਖੀ ਹੈ, ਆਪਣੀ ਜ਼ਿੰਦਗੀ ਦੇ ਉਸ ਹਿੱਸੇ ਨੂੰ ਜਿਹੜਾ ਇੱਕ ਸਟਰਗਲ ਦਾ ਹਿੱਸਾ, ਜਿਹੜਾ ਉਹਨਾਂ ਦਾ ਕੈਨੇਡਾ ਪਹੁੰਚਣ ਤੱਕ ਦਾ ਹਿੱਸਾ ਸੀ, ਉਹਨੂੰ ਬਿਆਨ ਕਰਦਾ ਲਿਖਿਆ। ਹਾਲਾਂਕਿ ਇਸ ਕਿਤਾਬ 'ਚ ਉਹਨਾਂ ਦੀ ਸਿਆਸਤ ਬਾਰੇ ਵੀ ਚਰਚਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.